ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਅੱਗੇ ਲੈ ਭੱਜ ਕੇ ਭੱਜ ਕੇ ਦੋਨੇ
ਅੱਜ ਦੀ ਵੀਡੀਓ ਵਿੱਚ ਆਪਾਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਜੀ।
ਦੋਨੇ ਤਿੰਨੇ ਬੱਠਲ ਚੱਕ ਲਓ।
ਤਿੰਨ ਬਾਈ ਗੱਬਣਾ ਨੇ ਤੇ ਤਿੰਨ ਆ ਜਿਹੜੀਆਂ ਤਾਜ਼ੀਆਂ ਸੂਈਆਂ ਨੇ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਜੀ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਠੀਕ ਹੈ ਬਾਈ, ਨੇੜੇ ਪਿੰਡ ਬਾਈ।
ਜਿਹੜੇ ਸਲਾਦਪੁਰਾ ਰਹੇ ਨੇ ਜੀ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਸੌ ਇਕਵੰਜਾ ਜੀ।
ਠੀਕ ਹੈ ਜੀ।
ਦੂਜਾ ਹੈਗਾ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਵੀਰ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਆ,
ਇਹ ਪਹਿਲਾ ਸੂਆ ਸੂਈ ਬਾਈ ਜੀ।
ਕਦੋਂ ਸੂਈ ਆ ਬਾਈ?
ਇਹ ਅੱਜ ਸਵੇਰੇ ਸੂਈ ਹੈ ਜੀ ਚਾਰ ਕੁ ਵਜੇ।
ਠੀਕ ਹੈ ਬਾਈ, ਜੇਰ ਪੈ ਗਈ ਇਹਦੀ?
ਹਾਂਜੀ, ਜੇਰ ਪੈ ਗਈ ਆ ਬੱਠਲ ਚ ਪਈ ਦੇ।
ਠੀਕ ਹੈ ਬਾਈ, ਜੇਰ ਆ ਪਈ ਹੈ ਬੱਠਲ ਚ।
ਹਾਂਜੀ, ਤੇ ਇਹ ਦੋ ਦੰਦ ਆ ਜੀ ਇਹ ਬੈੜ, ਪਿਓਰ ਪਿਓਰ ਦੋ ਦੰਦ ਆ ਜੀ, ਬੰਦਾ ਕਹਿਣ ਦੀ ਗੱਲ ਨਹੀਂ, ਪਿਓਰ ਦੋ ਦੰਦ।
ਓਕੇ ਬਾਈ, ਤੇ ਕਿੰਨਾ? ਠੀਕ ਆ, ਮੂੰਹੋਂ ਦੋ ਦੰਦ ਆ। ਹੂੰ ਬੱਚਾ ਕੀ ਦੇਤਾ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦਿੱਤਾ ਬਾਈ।
ਹਾਂਜੀ, ਠੰਡੀ ਠੁੰਡੀ ਬਹੁਤ ਹੈ ਜੀ ਉਮਰ।
ਠੀਕ ਹੈ, ਕਿੰਨਾ ਕੁ ਬੋਲੋ ਕੱਢੇ ਫਿਰ ਅੱਜ ਨਾ? ਠੰਡੀ ਠੁੰਡੀ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ ਹਾਂ, ਇਹਦਾ ਪਹਿਲਾਂ ਅੱਜ ਕਾ ਆਪਣਾ ਇਰਾਦਾ ਨਹੀਂ ਸੀ ਵੀਡੀਓ ਬਣਾਉਣ ਦਾ ਇਹਦਾ, ਤਾਂ ਕਰਕੇ ਇਹ ਵੱਡੇ ਦਿਨ ਖਾਲੀ ਕਰੀ ਜੀ।
ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਠੀਕ ਆ। ਹੂੰ ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਕੱਦ ਵੱਡ ਚੰਗਾ। ਤੇ ਕਿੰਨਾ ਕੁ ਕੱਢਿਆ ਬੋਲੋ ਫਿਰ ਬਾਈ?
ਥੋੜਾ ਜਿਹਾ ਪੰਜ ਕੁ ਲੀਟਰ ਚੋਇਆ ਸੀਗਾ ਜੀ।
ਠੀਕ ਆ ਬਾਈ, ਕਿੰਨਾ ਕੁ ਦੁੱਧ ਦੀ ਦੂ ਐਸਟੀਮੇਟ ਆ?
ਐਸਟੀਮੇਟ ਦੇ ਦੂ ਜੀ ਇਹ ਸਤਾਰਾਂ ਅਠਾਰਾਂ ਲੀਟਰ ਦੁੱਧ ਵੀਹ ਤੱਕ, ਸਤਾਰਾਂ ਅਠਾਰਾਂ ਦੀ ਉਮੀਦ ਤਾਂ ਜੀ ਹੈਗੀ ਹੈ।
ਹੂੰ ਫੇਸ ਬਿਊਟੀ ਚੰਗੀ ਆ, ਕੱਦ ਵੱਡ ਚੰਗਾ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਰੰਗ ਰੂਪ ਬਹੁਤ ਚੰਗਾ ਬਈ, ਚਮਕ ਚਮਕ ਵੀ ਵੈੜ ਤੇ ਚੰਗੀ ਆ ਬਈ।
ਉਮਰ ਦੀ ਹਲੇ ਛੋਟੀ ਹੈ ਕਿ ਵਿਚਾਰੀ ਬੱਚੀ, ਬਾਕੀ ਕੱਦ ਕੁੱਦ ਉਹੀ ਕੱਦ ਹੀ ਚੰਗਾ ਬੱਚੀ ਦਾ, ਕੱਦ ਵਾਲੀ ਬੱਚੀ।
ਹੂੰ ਹੂੰ ਸਹੀ ਗੱਲ ਆ।
ਕੱਲੀ ਕਹਿਣ ਦੀ ਨਹੀਂ, ਜਿਵੇਂ ਪਿਓਰ ਦੰਦ ਵਾਲਾ ਚੈੱਕ ਕਰਕੇ ਲੈ ਜੀ।
ਠੀਕ ਆ ਬਾਈ।
ਹਾਂ, ਕੋਈ ਚੱਕਰ ਨਹੀਂ, ਪਿਓਰ ਦੋ ਦੰਦ ਬੱਚੀ ਆ।
ਹੂੰ ਸਹੀ ਗੱਲ ਆ ਬਈ।
ਬਾਕੀ ਠੰਡੀ ਦਾ ਮਤਲਬ ਹੀ ਨਹੀਂ ਕੋਈ ਐ ਉਸ ਦਾ, ਜਿਵੇਂ ਮਰਜ਼ੀ ਦੇਖੋ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਸੀਲ ਆ, ਥਾਣ ਥੁਣ ਵੀ ਚੰਗਾ ਲੱਗਿਆ। ਚਵਾਈ ਚੁਈ ਕਿਵੇਂ ਆ ਬਾਈ?
ਦਵਾਈ ਚ ਵੀ ਇੱਕ ਨੰਬਰ ਹੀ ਦਿਖਾ ਨਹੀਂ ਕੋਈ ਆਪਣਾ ਸਮਾਨ ਕੇ ਦਿਖਾ ਨਹੀਂ।
ਠੀਕ ਆ, ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਨੇ, ਕੋਈ ਚੱਕਰ ਨਹੀਂ।
ਇਹ ਅਗਲੇ ਨੂੰ ਐ ਹੋ ਜਾਂਦਾ ਪਹਿਲੇ ਨਾ ਵੀ ਔਲ ਉਲ ਨਾ ਕਰਦੀ ਹੋਵੇ, ਕੋਈ ਚੱਕਰ ਨਹੀਂ ਜੀ।
ਹੂੰ ਠੀਕ,
ਚੱਕਰ
ਨਿਆਣੇ ਦਾ ਬਾਈ ਕੋਈ ਚੱਕਰ ਨਹੀਂਗਾ। ਤੇ ਠੀਕ ਆ ਬਾਈ, ਸੁਭਾਅ ਸੂਹ ਦੀ ਬਾਈ ਕਹਿੰਦਾ ਪੂਰੀ ਠੰਡੀ ਆ, ਕੋਨੀ
ਜਮਾਂ ਹੀ ਬਾਹਲੀ ਕੂਨੀ ਹੈ ਸੁਭਾਅ ਦੀ ਤਾਂ ਜੀ। ਆ ਫੜੀ ਬੱਚਾ ਇਧਰ ਇੱਥੇ ਪਾ ਲਾ ਵੀਰੇ,
ਧਾਰਾਂ ਮਾਰ ਕੇ ਦਿਖਾ ਨੇ।
ਦਿਖਾ ਦੇ ਜੀ।
ਲੈ ਮਾਰ ਦੇ ਧਾਰਾਂ ਬਾਈ।
ਦੋ ਸੀ ਦਵਾਈ ਬਾਹਲੀ ਵਧੀਆ ਜੀ,
ਚਵਾਈ ਬਹੁਤ ਚੰਗੀ ਆ ਨਾ। ਹੂੰ ਚਵਾਈ ਬਹੁਤ ਚੰਗੀ ਆ। ਲੈ ਮੋਟੀ ਮੋਟੀ ਧਾਰ ਨਿਬੜਦੀ ਆ ਨਾ ਉਹ ਵੀ ਚਵਾਈ।
ਜਮਾਂ ਹੀ ਪੈਰ ਨਹੀਂ ਲਾਉਂਦੀ ਜਮਾਂ ਹੀ ਦਵਾਈ ਤੋਂ। ਹਾਂਜੀ, ਲਓ ਜੀ,
ਹੂੰ ਮਗਰ ਲੈ ਤੋਂ ਹੀ ਮਾਰ ਦੋ ਬਾਈ। ਲੈ ਜਿਵੇਂ ਮਰਜੀ ਬਾਈ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਚਵਾਈ ਚਵਾਈ ਪੂਰੀ ਚੰਗੀ ਆ।
ਠੰਡੀ ਵਾਲੀ ਜਮਾਂ ਪੈਰ ਨਹੀਂ ਗਾਹਦੀ ਇੱਥੇ ਖੜ ਗਈ।
ਠੀਕ ਆ ਬਾਈ, ਓਕੇ ਬਾਈ।
ਹਾਂਜੀ,
ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਜੀ ਆਪਾਂ ਜਿਹੜੇ ਅੱਜ ਕਰਨੇ ਜਮਾ ਲੈਣ ਦੇ ਨਹੀਂ ਕਰਨੇ ਜੀ, ਜਮਾ ਜਾਇਜ਼ ਤੇ ਸੱਠ ਹਜ਼ਾਰ ਦੇ ਦੇ ਜੀ।
ਹੂੰ ਠੀਕ ਆ। ਸੱਠ ਹਜ਼ਾਰ ਰੁਪਇਆ ਮਾਨਤਾਨ ਹੋ ਜੂ।
ਹਾਂਜੀ ਹਾਂਜੀ ਬਸ ਛੋਟ ਛੱਪੇ ਦਾ ਮਾਨਤਾਨ ਕਰਾਂਗੇ।
ਠੀਕ ਆ, ਸੱਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂ, ਬੱਚੀ ਵੱਡੀ ਆ, ਛੋਟੀ ਜਿਹੀ ਬੱਚੀ ਨਹੀਂ, ਮਤਲਬ ਗਾਂਹ ਨੂੰ ਵਾਧੇ ਵਾਲੀ ਚੀਜ਼ ਹੈ ਜੀ।
ਹੂੰ ਸਹੀ ਗੱਲ ਆ।
ਹੋਰ ਭਾਰੀ ਹੋ ਜਾਣਾ, ਹੋਰ ਕੱਦ ਕਰ ਜਾਣਾ, ਬਹੁਤ ਰੁਪਏ ਦੀ ਬੱਚੀ ਜੀ।
ਹਾਂਜੀ ਠੀਕ ਹੈ ਬਾਈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਬਾਈ, ਇਹ ਵੀ ਰਾਤ ਸੂਈ ਹੈ ਜੀ।
ਠੀਕ ਹੈ, ਬੱਚਾ ਕੀ ਦੇਤਾ ਬਾਈ?
ਇਹਨੇ ਬੱਚੀ ਦਿੱਤੀ ਜੀ।
ਬੱਚੀ ਚੰਗੀ ਹੈ ਨਾ।
ਹਾਂਜੀ, ਇਹਦੀ ਵੀ ਜੇਰ ਆ ਪਈ ਹੈ ਜੀ।
ਤੇ ਜੇ ਠੀਕ ਹੈ ਬਾਈ, ਜੇਰ ਬਾਈ ਆ ਬੱਠਲ ਚ ਪਾਈ ਬੈਠਾ।
ਹਾਂਜੀ, ਉਹ ਜੇਰ ਦਾ ਹੁੰਦਾ ਅਗਲੇ ਦੇ ਚਿੱਤ ਚ ਆਇਆ ਰਹਿੰਦਾ ਖਣੀ ਵੀ ਪਈ ਨਹੀਂ ਜਾਂ ਕੋਈ ਗੱਲ ਐ, ਤਾਂ ਕਰਕੇ ਆਪਾਂ ਰੱਖ ਲਈਦੀ ਹੈ।
ਠੀਕ ਹੈ ਬਾਈ। ਹੂੰ ਸਹੀ ਗੱਲ ਆ। ਠੀਕ ਹੈ ਬਾਈ, ਤੇ ਖੋਲ ਦੋ ਬਾਈ, ਤੋੜ ਕੇ ਦਿਖਾ ਦੋ।
ਹਾਂਜੀ,
ਕੱਦ ਵਿੱਡ ਚੰਗਾ, ਯਾਦ ਬਰੀਡ ਚੰਗੀ ਆ, ਥਣ ਲੇਵਾ ਬਾਈ ਕਮਾਲ ਦਾ ਤਿਆਰ ਕਰਿਆ, ਫੇਸ ਬਿਊਟੀ ਬਹੁਤ ਚੰਗੀ ਆ।
ਫੜ ਪੁੱਤ,
ਕੱਦ ਵਿੱਡ ਚੈੱਕ ਕਰੋ ਤੇ ਚਮਕ ਚਮਕ ਬੱਚੀ ਤੇ ਪੂਰੀ ਆ ਬਾਈ। ਥਣ ਹਵਾਨਾ ਚੰਗਾ, ਸੂਈ ਸਵਾਈ, ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਬੱਚਾ ਮਗਰ ਬੱਚੀ ਆ ਬਾਈ।
ਪਿਓਰ ਦੂਜਾ ਸੂਆ ਜੀ।
ਹੂੰ ਹੂੰ ਸਹੀ ਗੱਲ ਆ।
ਹਾਂਜੀ, ਹਾਂ
ਕਿੰਨਾ ਕੁ ਦੁੱਧ ਬੌਲੇ ਤੇ ਆ ਬਾਈ ਹੁਣ ਇਹ?
ਬੌਲਾ ਹੋਊਗਾ ਜੀ ਹੁਣ ਮੇਰੇ ਹਿਸਾਬ ਨਾਲ ਵੀ ਹੁਣ ਆਪਾਂ ਖਾਲੀ ਕਰਕੇ ਬਾਰਾਂ ਤੇਰਾਂ ਲੀਟਰ ਤਾਂ ਬੌਲਾ ਹੋਊਗਾ ਜੀ।
ਬਾਰਾਂ ਤੇਰਾਂ ਲੀਟਰ ਬਾਈ।
ਹਾਂਜੀ, ਦੁੱਧ ਦੀ ਉਮੀਦ ਹੈ ਜੀ ਵੀਹ ਲੀਟਰ ਪਾ ਦੂ।
ਕਿੰਨਾ ਕੁ ਦੇ ਦੂ ਦੁੱਧ ਹੋਰ? ਅੱਛਾ ਠੀਕ ਆ ਬਾਈ, ਵੀਹ ਕੁ ਲੀਟਰ ਦੁੱਧ ਦੀ ਬਾਈ ਕਹਿੰਦਾ ਆਪਾਂ ਤੋਂ ਉਮੀਦ ਕਰਦੇ ਹਾਂ।
ਹਾਂਜੀ ਹਾਂਜੀ,
ਆਰਡਰ ਦੇਖੋ ਬਾਈ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ।
ਥਣ ਥੁਣ ਬਹੁਤ ਚੰਗਾ ਜੀ, ਬਾਕੀ ਠੰਡੀ ਬਹੁਤ ਹੈ ਜੀ, ਚਵਾ ਕੇ ਦਿਖਾ ਦਿੰਦੇ।
ਤੇ ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ ਬਾਈ, ਤੇ ਨਾਲ ਹੀ ਤਿਆਰ ਹੋ ਜਾਣਾ ਬੱਚੀ ਨੇ। ਤੇ ਮੁੱਲ ਕੀ ਆ ਬਾਈ ਇਹਦਾ ਫਿਰ ਜਾਇਜ਼ ਆ?
ਮੁੱਲ ਜੀ ਦਾ ਤਰੇਹਠ ਹਜ਼ਾਰ ਰੁਪਏ।
ਤਰੇਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂਜੀ, ਸਮਾਨ ਤਾਂ ਬਸ ਛੋੜ ਛੱਪੇ ਵਾਲਾ ਹੀ ਹੋਣਾ ਜੀ।
ਠੀਕ ਆ, ਤਰੇਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ,
ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਚਲੋ ਬਾਕੀ ਜਿਹੜਾ ਮਾਨਤਾਨ ਤਾਂ ਜ਼ਰੂਰ ਹੋਏ।
ਬਾਕੀ ਜਿਵੇਂ ਗਰਮੀ ਗੁਰਮੀ ਮੂਹਰੇ ਹੁੰਦੀ ਹੈ ਜੀ, ਗਰਮੀ ਗੁਰਮੀ ਨਹੀਂ ਮੰਨਦੀ ਬੈੜ, ਫੈਨ ਫੂਨ ਚੰਗੀ ਹੋਊ ਜੀ।
ਹਾਂ, ਫੰਡ ਫੁੰਡ ਵੀ ਚੰਗੀ ਹੋਊਗਾ ਨਾ। ਠੀਕ ਆ ਬਾਈ।
ਬਾਕੀ ਥਣ ਥੁਣ ਬਹੁਤ ਚੰਗਾ ਜੀ, ਥਣ ਬਹੁਤ ਚੰਗਾ, ਬੱਸਾਂ ਵਰਗੇ ਥਣ ਜੀ,
ਹੂੰ ਹੂੰ ਥਣ ਦਾ ਸਾਈਜ਼ ਚੈੱਕ ਕਰੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਕੱਲੀ ਕੱਲੀ ਨਾੜ ਉਵੇਂ ਦੀ ਜੀ, ਦੁੱਧ ਦੁੱਧ ਦੇਊਗੀ ਬੈੜ।
ਹੂੰ ਸਹੀ ਗੱਲ ਆ, ਮਾਰ ਦੇ ਧਾਰਾਂ ਬਈ।
ਹਾਂਜੀ,
ਠੀਕ ਆ, ਚਵਾਈ ਚੁਵਾਈ ਵੀ ਬਾਈ ਕਹਿੰਦਾ ਨੰਬਰ ਵਨ ਆ, ਬਾਕੀ ਤੁਹਾਡੇ ਸਾਹਮਣੇ ਹੀ ਆ ਜਾਣੀ ਆ।
ਦੇਖੋ ਜੀ,
ਦੇਖੋ ਬਾਈ, ਚਵਾਈ ਬਹੁਤ ਚੰਗੀ ਆ, ਕੱਲੀ ਕੱਲੀ ਧਾਰ ਗੰਨੇ ਵਰਗੀ ਧਾਰ ਆ ਗਈ। ਹੂੰ ਲੈ ਮਗਰਲੇ ਥਣਾਂ ਚੋਂ ਵੀ ਮਾਰਤੀਆਂ ਧਾਰਾਂ।
ਦਵਾਈ ਤਾਂ ਬੜੀ ਚੰਗੀ ਜੀ। ਆਹ ਮਗਰਲੇ ਥਣ ਜੀ,
ਹੂੰ ਥਣ ਥੁਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ।
ਬਾਕੀ ਪੈਰ ਨਹੀਂ ਹਿਲਾਉਂਦੀ ਜਮੀ, ਇੱਥੇ ਖੜ ਗਈ ਔਰ ਜਮਾ ਨੇ ਵੀ ਗਾਂਹ ਸਾਂਝ ਕਰੀ।
ਹੂੰ ਠੀਕ ਆ ਬਾਈ। ਹੂੰ ਮੁੱਲ ਵੀ ਜਾਇਜ਼ ਆ, ਤਰੇਹਠ ਹਜ਼ਾਰ ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂਈ ਹੈ,
ਇਹ ਵੀ ਦੂਜਾ ਸੂਆ ਸੂਈ ਹੈ ਜੀ, ਇਹ ਅੱਜ ਰਾਤ ਨੂੰ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ? ਠੀਕ ਆ, ਬੱਚਾ ਕੀ ਹੈ ਬਾਈ?
ਇਹਨੇ ਬੱਚੀ ਦਿੱਤੀ ਜੀ।
ਬੱਚੀ ਚੰਗੀ ਆ ਨਾ।
ਹਾਂਜੀ, ਆਹ ਆਹ ਹੀ ਦੀ ਜੀ।
ਤੇ ਜੇਰ ਇਹਦੀ ਆ ਬੱਠਲ ਚ ਪਈ ਆ ਬਾਈ? ਬਈ ਤਿੰਨਾਂ ਦੀ ਜੇਰ ਆ ਪਈ ਆ ਹਨਾ, ਆ ਜੇਰ ਆ ਪਈ ਆ ਤੇ ਉਹਦੀ ਜੇਰ ਬਾਈ ਉਹ ਰੱਖੀ ਬੈਠਾ ਹਨਾ।
ਹਾਂ, ਅੱਡੋ ਅੱਡੀ ਦਿਖਾ ਦਿਓ ਜੀ, ਅਗਲਾ ਕਹਿੰਦਾ ਖਣੀ ਇੱਕ ਬੱਠਲੀ ਦਿਖਾਈ ਜਾਂਦੇ ਵਾਰ ਵਾਰ। ਹਾਂ,
ਤਿੰਨਾਂ ਦੀ ਜੇਰ ਬਾਈ ਉਵੇਂ ਬੱਠਲਾਂ ਚ ਪਾ ਕੇ ਰੱਖੀ ਬੈਠਾ। ਠੀਕ ਆ ਬਾਈ, ਕਿੰਨੇ ਕੁ ਬੋਲੇ ਤੇ ਹੁਣ?
ਬੋਲਾ ਹੁਣ ਤੜਕੇ ਕੱਢਿਆ ਜਿਹਦਾ ਸਾਢੇ ਕੁ ਚਾਰ ਲੀਟਰ ਜੀ।
ਠੀਕ ਆ।
ਤੇ ਉਹ ਇਹਦੀ ਪਾ ਦੂ ਜੀ, ਉਹ ਤਾਂ ਸਤਾਰਾਂ ਅਠਾਰਾਂ ਲੀਟਰ ਵੀ ਪਾ ਦੂ ਜੀ। ਕ੍ਰਾਸ ਬਰੀਡ ਚ ਹੈਗੀ।
ਹੂੰ, ਖੋਲ ਦੇ ਬਾਈ, ਤੋਰ ਕੇ ਦਿਖਾ ਦਿਓ। ਜਾਤ ਬਰੀਡ ਫੁੱਲ ਚੰਗੀ ਆ, ਕੱਦ ਵੱਡ ਪੂਰਾ ਚੰਗਾ, ਰੰਗ ਰੂਪ ਚੰਗਾ, ਬੱਚਾ ਹੀ ਮਗਰ ਬੱਚੀ ਆ, ਬੱਚੀ ਵੀ ਚੰਗੀ ਆ।
ਹਾਂਜੀ,
ਤੇ ਜੇਰ ਆ ਜਿਹੜੀ ਬਾਈ ਬੱਠਲ ਚ ਪਾਈ ਬੈਠਾ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਹੈਗਾ। ਬਾਕੀ ਤੋਰਾ ਤਾਰਾ ਚੈੱਕ ਕਰੋ ਬੈੜ ਦਾ, ਚੰਗਾ ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਇਹ ਵੀ ਕ੍ਰਾਸ ਬਰੀਡ ਚ ਆ ਗਈ ਇਹ।
ਹੂੰ, ਗਰਮੀ ਆ ਜਿਹੜੀ ਬਈ ਇਹਨੇ ਬਿਲਕੁਲ ਨਹੀਂ ਮੰਨਣੀ, ਤੇ ਫੈਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆ।
ਗਰਮੀ ਗੁਰਮੀ ਨਹੀਂ ਆਏ ਪੁੱਤ।
ਕ੍ਰਾਸ ਬਰੀਡ ਦੇ ਵਿੱਚ ਇਹ ਬੈੜ ਜਿਹੜੀ ਆ ਗਈ। ਤੇ ਮੁੱਲ ਕੀ ਆ ਭਰਾ ਦਾ?
ਮੁੱਲ ਜੀ ਇਹਦਾ ਸਤਵੰਜਾ ਹਜ਼ਾਰ ਹੈ ਜੀ।
ਸਤਵੰਜਾ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਈ?
ਹਾਂਜੀ, ਬਸ ਮਾਨ ਤਾਨ ਕਰ ਦਾਂਗੇ।
ਠੀਕ ਆ, ਸਤਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਥਣ ਲੇਵਾ ਚੈੱਕ ਕਰੋ ਬਈ, ਕਮਾਲ ਦਾ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ, ਲੇਵਾ ਬਹੁਤ ਵਧੀਆ ਬਣਾਊ ਹਨਾ ਬਈ।
ਹਾਂਜੀ ਪੁੱਤ, ਬਾਕੀ ਠੰਡੀ ਠੁੰਡੀ ਇਹ ਵੀ ਬਹੁਤ ਹੈ ਜੀ, ਕੋਈ ਚੱਕਰ ਨਹੀਂ ਦਾ, ਜਿਵੇਂ ਮਰਜ਼ੀ ਬੈਠਾ ਰਹੋ ਥੱਲੇ, ਕੋਈ ਚੱਕਰ ਨਹੀਂ ਗਾ।
ਠੰਡੀ ਠੁੰਡੀ ਲੈ ਪੂਰੀ ਹੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਹੂੰ, ਠੀਕ ਆ ਬਾਈ,
ਬਹੁਤ ਠੰਡੀ ਜੀ ਪਰ।
ਓਕੇ ਭਰਾ। ਅੱਗੇ ਬਾਈ ਚਾਰ ਨੰਬਰ, ਕਿਹੜਾ ਸੂਆ ਹੁੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਪਹਿਲਾ ਸੂਆ ਸੂੰਦੀ ਬਈ। ਇਹ ਲੈ ਜੂ ਜੀ ਅੱਠ ਦਸ ਦਿਨ।
ਅੱਠ ਤੋਂ ਦਸ ਦਿਨ। ਠੀਕ ਆ ਬਾਈ।
ਹਾਂਜੀ,
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਪਾ ਦੂ ਜੀ ਇਹ ਵੀਹ ਬਾਈ ਲੀਟਰ। ਸਮੀ ਵੀ ਜੀ ਬਈ।
ਹੂੰ, ਆਰਡਰ ਬਹੁਤ ਚੰਗਾ ਹਨਾ, ਢੱਲਾਂ ਬਹੁਤ ਪਈਆਂ, ਪਿੱਠ ਪੁੜਾ ਬਹੁਤ ਚੰਗਾ, ਰਾਜੀ ਰੂਜੀ ਫੁੱਲ ਆ ਬਾਈ।
ਹਾਂਜੀ ਹਾਂਜੀ, ਰਾਜੀ ਬਹੁਤ ਹੈ ਜੀ।
ਖੋਲ ਦੇ, ਤੋਰ ਕੇ ਦਿਖਾ ਦੇ। ਯਾਦ ਬਰੀਡ ਬਹੁਤ ਚੰਗੀ, ਗਰਮੀ ਆ ਜਿਹੜੀ ਨੇ ਬਿਲਕੁਲ ਨਹੀਂ ਮੰਨਣੀ, ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ।
ਇਹ ਜਿਵੇਂ ਜਰਸੀ ਕ੍ਰੋਸ ਚ ਆ ਗਈ ਇਹ।
ਬਾਕੀ ਫੇਸ ਫੂਸ ਦਿਖਾਉਣੇ। ਹੂੰ, ਫੇਸ ਕਰਮ ਵਾਲੀ ਦਾ ਬਹੁਤ ਚੰਗਾ ਬਾਈ, ਜਾਤ ਬਰੀਡ ਰਾਜੀ ਰੂਜੀ ਫੇਸ ਫੂਸ।
ਮੂੰਹ ਮਾ ਦੇਖੋ ਜੀ,
ਹਾਂ ਸਹੀ ਗੱਲ ਆ ਬਾਈ, ਹਾਂ ਰਾਜੀ ਰੂਜੀ ਫੁੱਲ ਆ ਹਨਾ।
ਜਾਨ ਵੇਖੋ ਜੀ ਬਾਹਰ, ਪੂਰੀ ਰੀਝਾਂ ਨਾਲ ਪਾਲੀ ਵੀ ਜੀ ਬੈੜ।
ਹਾਂ ਸਹੀ ਗੱਲ ਆ ਬਾਈ, ਤੇ ਥਾਣ ਥੁਣ ਵੀ ਚੰਗਾ ਲੱਗਿਆਗਾ।
ਹਾਂਜੀ, ਦਾ ਦਾਣਾ ਖਵਾਦਾ ਜੀ ਪੂਰਾ ਬੈੜ ਦਾ, ਮਤਲਬ ਹੀ ਨਹੀਂ, ਜਿੱਥੇ ਮਰਜ਼ੀ ਖਲਿਆਰ ਲਓ, ਕੋਈ ਚੱਕਰ ਨਹੀਂ ਗਾ, ਐ ਨਹੀਂ ਕੋਈ ਗੱਲ।
ਮੁੱਲ ਬਾਈ ਇਹਦਾ? ਹੂੰ, ਠੀਕ ਆ।
ਜਦ ਤੂੰ ਹੁਣ ਬਹਿ ਜਾ ਥੱਲੇ, ਕੋਈ ਚੱਕਰ ਨਹੀਂ ਗਾ।
ਹੂੰ, ਲੈ ਲੈ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ, ਜਿੱਥੇ ਮਰਜੀ ਬੈਠਾ ਰਹੇ, ਵਿਹੜੇ ਦੇ ਵਿਚਾਲੇ ਖੜਾ ਕੇ ਬਾਈ ਨੇ ਮੌਨ ਨਾ ਪੈ ਗਏ।
ਹਾਂ, ਕੋਈ ਚੱਕਰ ਨਹੀਂ। ਹਾਂਜੀ, ਲੇਵਾ ਨੇ ਬਹੁਤ ਲਾਉਣਾ ਜੀ, ਹਲੇ ਤਾਂ ਸਟਾਰਟ ਹੋਈ ਹੈਗੀ, ਕੋਈ ਚੱਕਰ ਨਹੀਂ।
ਹਾਂ ਹਜੇ ਤਾਂ ਕੱਚੀ ਗਜਾ। ਥਣ ਦਿਖਾ ਦੇ ਲੈ ਬਾਈ ਮਾੜੇ ਜਿਹੇ।
ਥਾਣ ਦੇਖੋ ਜੀ ਕਿੰਨੀ ਬਿੱਥੀ ਪਿਆ।
ਹੂੰ, ਥਣ ਬਹੁਤ ਚੰਗਾ ਲੱਗਿਆ, ਕੱਲਾ ਕੱਲਾ ਥਣ ਹੈਗਾ, ਮੁੱਠੀ ਵਾਲਾ ਥਣ ਬਣਾ ਜਾਣਾ ਨੇ।
ਹੂੰ, ਢਿੱਲਾ ਢੁੱਲਾ ਬਹੁਤ ਹੈ ਜੀ,
ਠੀਕ ਆ।
ਬਾਕੀ ਜਾਨ ਬਹੁਤ ਜ਼ਿਆਦਾ ਜੀ।
ਮੁੱਲ ਮੁੱਲ ਬਾਈ ਇਹਦਾ
ਮੁੱਲ ਜੀ ਸੱਤਰ ਹਜ਼ਾਰ ਦੇ ਦਾਂਗੇ।
ਮਾਨਤਾਨ ਹੋ ਜੂ? ਠੀਕ ਹੈ, ਸੱਤਰ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ, ਕਰਦੇ ਜੀ।
ਚੰਗੀ ਆ ਬੈੜ, ਰਾਜੀ ਰੂਜੀ ਫੁੱਲ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ। ਤੋਰਾ ਤਾਰਾ ਵੀ ਚੰਗਾ ਬੈੜ।
ਨਾ ਪੁੱਤ,
ਅੱਗੇ ਬਾਈ ਪੰਜ ਨੰਬਰ, ਕਿਹੜਾ ਸੂਆ ਹੁੰਦੀ,
ਇਹ ਦੂਜਾ ਸੂਆ ਸੂੰਦੀ ਬਈ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਹਫ਼ਤਾ ਕੁ ਲਊ ਜੀ।
ਆਰਡਰ ਦੀ ਬਣਾਵਟ ਬਹੁਤ ਚੰਗੀ ਹੈ ਨਾ।
ਬਾਹਲੀ ਚੰਗੀ ਜੀ, ਬਾਹਲੀਆਂ ਸਫਾਈਆਂ।
ਹੂੰ, ਥਣ ਥੁਣ ਬਾਈ ਕਮਾਲ ਦਾ ਲੱਗਿਆ। ਲੈ ਢੱਲਾਂ ਢੁੱਲਾਂ ਚੈੱਕ ਕਰੋ, ਬਹੁਤ ਪਈਆਂ ਨੇ ਸਾਰੀਆਂ, ਬਲ ਢੱਲਾਂ ਕੱਢ ਕੇ ਫੇਰ ਸੋਹਣਾ।
ਹਟ ਜਾ ਪੁੱਤ, ਕੱਲਾ ਕੱਲਾ ਥਣ ਜੀ।
ਹਾਂ ਮੁੱਠੀ ਵਾਲਾ ਥਣ, ਖੋਲ ਦੇ ਬਾਈ ਨਾੜਾ ਹਨਾ।
ਬਾਕੀ ਆ ਦੇਖੋ ਜੀ, ਇੱਧਰ ਦਿਖਾਇਓ ਜੀ, ਨਾੜਾਂ ਦੇਖੋ ਜੀ, ਵਧੀਆ ਇਹਦੇ ਨਾਲੇ ਕੱਚੀ ਹੈ ਹਲੇ, ਕੱਲੀ ਕੱਲੀ ਨਾੜ ਦੇਣੀ।
ਹੂੰ, ਸਹੀ ਗੱਲ ਆ ਬਾਈ, ਕੱਲੀ ਕੱਲੀ ਨਾੜ ਦਿੰਦੀ ਆ।
ਹਾਂਜੀ,
ਕੱਦ ਬੈੱਡ ਚੰਗਾ, ਰੰਗ ਰੂਪ ਚਮਕ ਚਮਕ, ਫੇਸ ਫੂਸ ਬਹੁਤ ਚੰਗੀ ਆ ਬਾਈ ਬੈੜ।
ਚੱਲ ਪੁੱਤ,
ਤੇ ਕਿੰਨਾ ਕੁ ਦੁੱਧ ਦੇ ਦੂਆ ਐਸਟੀਮੇਟ ਜਾਂ?
ਦੁੱਧ ਪਾ ਦੂ ਜੀ ਵੀਹ ਤੋਂ ਬਾਹਰ ਬਾਹਰ ਇਹ, ਹੁਣ ਤਾਂ ਕੱਚੀ ਹੈਗੀ।
ਹੂੰ ਠੀਕ ਆ, ਵੀਹ ਕੁ ਲੀਟਰ ਦੁੱਧ ਦੀ ਬਾਈ ਕਹਿੰਦਾ ਆਪਾਂ ਇਹਦੇ ਤੋਂ ਉਮੀਦ ਕਰਦੇ ਹਾਂ।
ਇਹਦੇ ਜਿਹੜੇ ਢੰਗ ਹੈ ਇਹਦੇ ਮੰਨ ਲਓ, ਹਾਂ ਢੰਗ ਵਾਲੇ ਚੰਗੇ ਜੀ ਇਹਦੇ
ਹੂੰ ਬਾਕੀ ਤੋਰਾ ਤਾਰਾ ਵੜਦਾ ਚੰਗਾ, ਥਣ ਲੇਵਾ ਵੀ ਕਮਾਲ ਆ,
ਨਾ ਪੁੱਤ।
ਬਰੀਡ ਬਹੁਤ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ, ਫੈਂਡ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਹੋਊਗੀ।
ਬਾਕੀ ਠੰਡੀ ਵਾਲੀ ਹੈ ਜੀ ਬੈੜ, ਬਾਹਲੀ ਠੰਡੀ ਬੈੜ।
ਠੀਕ ਆ ਬਾਈ, ਮੁੱਲ ਬਾਈ ਇਹਦਾ
ਇਹਦਾ ਵੀ ਸੱਤਰ ਹੀ ਹੈ ਜੀ।
ਸੱਤਰ ਹਜ਼ਾਰ, ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਮਾਨ ਤਾਨ ਬਸ ਕਰ ਲਾਂਗੇ ਮਾੜਾ ਮੋਟਾ।
ਠੀਕ ਹੈ, ਸੱਤਰ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਤੋਰਾ ਤਾਰਾ ਚੰਗਾ, ਪਿੱਠ ਬੜਾ ਚੰਗਾ, ਥਣ ਲੇਵਾ ਤਾਂ ਬਾਈ ਕਮਾਲ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਨਾੜਾ ਨੂੜਾ ਦਿਖਾਉਂਦੇ ਆ ਦੋਨੇ ਪਾਸਿਆਂ ਨੂੰ। ਲੈ ਇਧਰੋਂ ਵੀ ਨਾੜਾ ਨੂੜਾ ਬਹੁਤ ਚੰਗੀਆਂ ਨੇ।
ਬਾਹਲੀ ਖਰੀ ਨਿਕਲਣਾ ਜੀ ਦੁੱਧ ਨੂੰ,
ਹੂੰ ਸਹੀ ਗੱਲ ਆ, ਠੰਡੀ ਠੁੰਡੀ ਵੀ ਲੈ ਪੂਰੀ ਆ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਗੀ।
ਜਿਵੇਂ ਮਰਜ਼ੀ ਬਹਿ ਜਾਓ ਜੀ ਥੱਲੇ, ਜਿਵੇਂ ਆਪਾਂ ਹੁਣ ਚੋਈ ਆ, ਕੋਈ ਮਤਲਬ ਹੀ ਨਹੀਂ।
ਹੂੰ ਹਾਂ ਕੋਈ ਚੱਕਰ ਨਹੀਂ।
ਹਲੇ ਕੱਚੀ ਆ ਦੇਖ ਲੈ, ਹਲੇ ਕੋਈ ਚੱਕਰ ਨਹੀਂ, ਬਾਹਲੀ ਠੰਡੀ ਹੈ,
ਠੀਕ ਹੈ ਬਾਈ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਬਸ ਠੀਕ ਹੈ ਬਾਈ।
ਕੋਈ ਚੱਕਰ ਹੀ ਨਹੀਂ ਕਿਸੇ ਦਾ।
ਅੱਗੇ ਬਾਈ ਲਾਸਟ ਛੇ ਨੰਬਰ,
ਇਹ ਦੂਜਾ ਸੂਆ ਸੂਈ ਬਈ, ਇਹ ਵੀ ਪੰਜ ਸੱਤ ਦਿਨ ਲਓ ਜੀ ਬਸ।
ਕਿੰਨੇ ਦਿਨ ਲੈਂਦੀ ਹੈ ਬਾਈ? ਠੀਕ ਆ, ਕੀ ਰਿਕਾਰਡ ਆ ਦੁੱਧ ਦਾ ਬਾਈ?
ਉਹ ਤਾਂ ਪਹਿਲੇ ਸੂਏ ਦੱਸਿਆ ਜੀ ਮਾਲਕ ਨੇ ਅਠਾਰਾਂ ਲੀਟਰ ਦਿੱਤਾ, ਐਤਕੀ ਤਾਂ ਮਤਲਬ ਵੀਹ ਪਲੱਸ ਤਾਂ ਕਰ ਜੂਗੀ।
ਠੀਕ ਆ, ਅਠਾਰਾਂ ਲੀਟਰ ਦਾ ਰਿਕਾਰਡ। ਹਾਂ ਢੱਲਾਂ ਦਿਖਾ ਦੇ ਬਾਈ।
ਢਿੱਲਾਂ ਬਹੁਤ ਆ ਜੀ, ਬੜਾ ਢਿੱਲਾ ਲਵੇ ਜੀ,
ਲੈ ਬਾਈ ਸਾਰੀਆਂ ਬਲ ਢੱਲਾਂ ਕੱਢੂਗੀ ਫੇਰ ਕਰਮ ਵਾਲੀ ਸੂਗੀ।
ਬਰੀਕੀਆਂ ਬਾਹਲੀਆਂ ਜੀ ਦੁੱਧ ਵਾਲੀਆਂ ਤੇ।
ਹੂੰ ਥਣ ਥੁਣ ਵੀ ਮੁੱਠੀ ਵਾਲਾ ਲੱਗਿਆ ਹਨਾ।
ਮੈਂ ਕਿਹਾ ਬਾਹਲਾ ਚੰਗੀ ਠੰਡੀ ਜੀ, ਦੇਖੋ ਜੀ ਸਾਨੂੰ
ਹੂੰ ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਈ, ਨਾੜਾ ਨੂੜਾ ਚੰਗੀ।
ਕਿਹਾ ਨਾੜਾਂ ਨੂੜਾਂ ਪੂਰੀਆਂ ਮੋਟੀਆਂ ਜੀ ਦੁੱਧ ਵਾਲੀ ਕਰਕੇ।
ਸਹੀ ਗੱਲ ਆ, ਮੋਟੀ ਨਾੜ ਚੈੱਕ ਕਰੋ।
ਜਿਹੜੇ ਬੰਦੇ ਨੂੰ ਪਰਖ ਬੰਦਾ ਪਰਖ ਲੈਂਦਾ ਜੀ, ਜਿਹਨੂੰ ਪਰਖ
ਹੂੰ ਚਮਕ ਚੰਗੀ ਆ, ਫੇਸ ਚੰਗਾ, ਯਾਦ ਬਰੀਡ ਚੰਗੀ ਆ, ਦੁੱਧ ਚੰਗਾ ਪਾ ਦੂ। ਦਿਨ ਹਜੇ ਲੈਂਦੀ ਆ ਪੰਜ ਸੱਤ, ਤੇ ਉਦੋਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ।
ਲੈ ਪੁੱਤ।
ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਵੀ ਬਾਈ ਸਤਵੰਜਾ ਹਜ਼ਾਰ।
ਸਤਵੰਜਾ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ?
ਨਾ ਪੁੱਤ ਛੱਡ ਜਾ। ਹਾਂਜੀ ਮਾਨ ਤਾਨ ਕਰ ਲਾਂਗੇ ਜੀ।
ਸਤਵੰਜਾ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਛੱਡ ਜਾ ਪੁੱਤ, ਛੱਡ ਜਾ।
ਫੇ ਹਾਂ ਬਰੀਕੀਆਂ ਵਾਲੀ ਵੈੜ ਆ, ਫੇਸ ਫੂਸ ਰੰਗ ਰੂਪ ਫਰੰਟ ਫਰੰਟ ਬਹੁਤ ਚੰਗਾ।
ਬਰੀਕੀਆਂ ਵਾਲੀ ਹੈ ਜੀ ਬੈੜ, ਸਾਰੀ ਬਰੀਕ ਆ ਬੈੜ। ਹਾਂ ਦੁੱਕੜਪਣ ਕਿਸੇ ਗੱਲੋਂ ਨਹੀਂ ਇਹ ਚ।
ਹੂੰ ਤੇ ਨਾਗ ਭਰਾ ਕੋਲੇ ਛੇ ਸੀ ਤੇ ਤਿੰਨ ਆ ਬਾਈ ਜਿਹੜੀਆਂ ਇਹ ਗੱਭਣਾਂ ਨੇ, ਤੇ ਤਿੰਨ ਆ ਜਿਹੜੀਆਂ ਇਹ ਤਾਜ਼ੀਆਂ ਸੂਈਆਂ ਨੇ। ਤੇ ਤਿੰਨਾਂ ਦੀ ਬਾਈ ਜੇ ਰਾਹ ਰੱਖੀ ਬੈਠਾ, ਇੱਕ ਦੀ ਆਹ ਪਈ ਆ ਤੇ ਇੱਕ ਦੀ ਆਹ ਪਈ ਆ, ਇੱਕ ਦੀ ਉਹ ਪਈ ਆ, ਉਵੇਂ ਵੱਖੋ ਵੱਖਰੀ ਜੇ ਰੱਖੀ ਬੈਠਾ। ਤੇ ਦੋ ਮਗਰ ਬੱਚੀਆਂ, ਇੱਕ ਮਗਰ ਬੱਚਾ। ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।